ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਮੂ ਵਾਲਾ ਨਵੇਂ ਦੇ ਵਿੱਚ। ਨਵਾਂ ਰਾਮੂ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਚੜਿੱਕ ਤੋਂ ਜਿਹੜੀ ਸਿੱਧੀ ਸੜਕ ਆ ਉਹ ਮੱਲੀਆਂ ਪਿੰਡ ਦੇ ਵਿੱਚ ਆਉਂਦੀ ਆ। ਮੱਲੀਆਂ ਹੀ ਨਾ ਪਿੰਡ ਦੇ?
ਹਾਂਜੀ।
ਮੱਲੀਆਂ ਪਿੰਡ ਦੇ ਵਿੱਚ ਆਉਂਦੀ ਆ ਤੇ ਮੱਲੀਆਂ ਪਿੰਡ ਦੀ ਕੋਈ ਵੀ ਪਾਸੇ ਦੀ ਫਿਰਨੀ ਪੈ ਕੇ ਨਾ ਤੁਹਾਨੂੰ ਮਿੱਤਰੋ ਤੇ ਰਾਮੂ ਵਾਲੇ ਨਵੇਂ ਨੂੰ ਸੜਕ ਆਉਂਦੀ ਆ ਜਿਹੜੀ, ਉਹ ਦੱਸ ਦਿੰਨਾ। ਉਹ ਸੜਕ ਜਦੋਂ ਤੁਸੀਂ ਉੱਥੋਂ ਮੱਲੀਆਂ ਤੋਂ ਰਾਮੂ ਵਾਲੇ ਨੂੰ ਮੁੜੋਗੇ ਤਾਂ ਅੱਗੇ ਆ ਕੇ ਤੁਹਾਨੂੰ ਇੱਕ ਦੋ ਸੜਕਾਂ ਮਿਲਣਗੀਆਂ। ਗੇਟ ਵਾਲੀ ਸੜਕ ਆ ਜਿਹੜੀ ਸਿੱਧੀ, ਉਹ ਨਵਾਂ ਰਾਮੂ ਵਾਲੇ ਪਿੰਡ ਦੇ ਵਿੱਚ ਆਉਂਦੀ ਆ, ਲਿਖਿਆ ਹੋਇਆ ਤੁਹਾਨੂੰ ਬੋਰਡ ਦੇ ਉੱਤੇ ਜਾਊਗਾ ਮਿਲ ਮਿੱਤਰੋ। ਬਹੁਤ ਚੰਗੀ ਵੈੜ ਦਿਖਾਉਣ ਲੱਗਾ ਤੁਹਾਨੂੰ, ਗਰਮੀ ਦੇ ਮੌਸਮ ਦੇ ਫੁੱਲ ਕੰਮ ਦੀ, ਬਿਲਕੁਲ ਤਾਜ਼ੀ ਸੂਈ, ਨਵਾਂ ਹਾਣ, ਪਹਿਲਾ ਸੂਆ ਵੈੜੀ ਆ ਕਰਮਾਂ ਵਾਲੀ, ਦੁੱਧ ਦੰਦਾਂ ਦੇ ਵਿੱਚ ਹੀ ਇਹ ਸੂਈ ਆ ਕਰਮਾਂ ਵਾਲੀ ਤੇ ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ ਵਾ ਜਿਹੜੀ ਨੂੰ ਮਿੱਤਰੋ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਵੀਰ ਨੂੰ। ਨੇੜੇ ਆ ਜੀ ਵੀਰੇ ਕੋਲ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਵਧੀਆ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਪੂਰਾ ਵਧੀਆ ਬਾਈ, ਕਿਰਪਾ ਮਾਲਕ।
ਠੀਕ ਆ ਵੀਰੇ। ਇੱਕ ਵਾਰੀ ਵੱਡੇ ਬਾਈ ਨਾਮ ਦੱਸ ਦੇ ਵੀਰੇ ਆਪਣਾ।
ਨਾਮ ਵੀਰੇ ਮੇਰਾ ਲਵਪ੍ਰੀਤ।
ਲਵਪ੍ਰੀਤ।
ਹਾਂਜੀ।
ਲਵਪ੍ਰੀਤ ਬਾਈ, ਜਿੱਥੇ ਆਪਾਂ ਖੜੇ ਆਪਣੇ ਘਰ ਦਾ ਐਡਰੈਸ ਵੀਰੇ?
ਇਹ ਆਪਾਂ ਨਵਾਂ ਰਾਮੂ ਵਾਲਾ ਘਰ ਆ ਤੇ ਮੋਗੇ ਵਾਲੀ ਮਹਿਰੋਂ ਵਾਲੀ ਸੜਕ ਤੇ ਘਰ ਆ।
ਠੀਕ ਆ, ਤੇ ਮਹਿਰੋਂ ਵਾਲੀ ਸੜਕ ਤੇ ਘਰ ਆ।
ਹਾਂਜੀ ਬਾਈ।
ਠੀਕ ਆ ਬਾਈ। ਲਵਪ੍ਰੀਤ ਬਾਈ, ਵੈੜ ਜਿਹੜੀ ਪਹਿਲਾਂ ਨਹੀਂ ਸੂਈ ਆ ਵੀਰੇ?
ਹਾਂਜੀ, ਪਹਿਲਾਂ ਸੂਈ ਆ।
ਦੰਦੋਂ ਕਿਵੇਂ ਆ ਵੀਰੇ?
ਦੰਦੋਂ ਵੀਰੇ ਦੋਂਦੀ ਆ।
ਦੋਂਦੀ, ਠੀਕ ਆ। ਤੇ ਘਰ ਦੀ ਹੋਈ ਆ ਹਨਾ?
ਹਾਂਜੀ ਬਈ, ਘਰ ਦੀ ਆ।
ਠੀਕ ਆ ਵੀਰੇ। ਤੇ ਕਿੰਨੇ ਕੁ ਹੁਣ ਜਿਹੜਾ ਬੌਲਾ ਜਾਂ ਦੁੱਧ ਹੋਊਗਾ ਵੀਰੇ?
ਤੇ 11-12 ਕਿਲੋ।
11-12 ਕਿਲੋ ਤਿਆਰ ਹੈ। ਤੇ ਪਰਸੋਂ ਸੂਈ ਆ, ਠੀਕ ਆ।
ਹਾਂਜੀ, ਪਰਸੋਂ ਸੂਈ ਆ ਬਈ।
ਵੱਛੀ ਨੂੰ ਦਿੱਤਾ ਕਿ ਵੱਛਾ ਬਾਈ?
ਬਈ ਵੱਛੀ ਆ।
ਅੱਛਾ, ਵੱਛੀ ਮਗਰ, ਵੱਛੀ ਚੰਗੀ ਆ ਨਾ ਬਾਈ, ਵੱਡੀ ਵੱਡੀ ਆ ਪੂਰੀ ਹਨਾ।
ਹਾਂਜੀ ਬਈ। ਹਾਂਜੀ ਹਾਂਜੀ।
ਠੀਕ ਆ। ਤੇ ਵੱਡੇ ਬਾਈ ਸੀਲ ਆ ਚੋਣ ਚਾਣ ਨੂੰ ਵੀਰੇ?
ਬਈ ਪੂਰੀ ਸੀਲ ਆ।
ਕੋਈ ਮਰਜ਼ੀ ਚੋਈ ਜਾਵੇ ਹੈ।
ਕੋਈ ਮਰਜ਼ੀ ਚੋਈ ਜਾਵੇ ਬਈ।
ਤੇ ਚਵਾਈ ਚਵਾਈ ਕਿਵੇਂ ਲੱਗੀ ਬਾਈ?
ਬਈ ਗੰਨੇ ਵਰਗੀ ਧਾਰ ਆ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਲਵਪ੍ਰੀਤ ਬਾਈ ਫਿਰ ਕੀ ਰੇਟ ਰੱਖਾਂਗੇ ਬਾਈ ਆਪਾਂ ਇਹਦਾ?
ਇਹਦਾ ਰੇਟ ਬਈ ਆਪਾਂ 55,000 ਦੇ ਦਿਆਂ।
ਠੀਕ ਆ, 55,000 ਰੁਪਏ ਮਾਣ ਤਾਣ ਇਹਦੇ ਵਿੱਚੋਂ ਬਾਈ।
ਮਾਣ ਤਾਨ ਕਰ ਦਿਆਂਗਾ ਯਾਰ ਭੈਣ ਭਰਾ ਦਾ ਬਾਈ।
ਠੀਕ ਆ ਬਾਈ, ਠੀਕ ਆ। ਤੇ ਕੀ ਕਾਰਨ ਬਣ ਗਿਆ ਵੇਚਣ ਨੂੰ, ਜਿਵੇਂ ਮੰਨ ਲਾ ਕਿ ਪਸ਼ੂ ਜ਼ਿਆਦਾ?
ਬਈ ਪਸ਼ੂ ਜ਼ਿਆਦਾ, ਗਾਂਹ ਝੋਨੇ ਝੂਨੇ ਦਾ ਸੀਜ਼ਨ ਆ ਗਿਆ ਤੇ ਲੇਬਰ ਦੀ ਕਮੀ ਕਰਕੇ ਬਈ ਝੋਨੇ ਝੋਨਾ ਲਾਉਣ ਲੱਗਾ।
ਹਾਂ, ਠੀਕ ਆ ਵੀਰੇ, ਠੀਕ ਆ ਬਾਈ। ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ ਨੂੰ। ਲੈ ਵੀ ਮਿੱਤਰੋ, ਪਹਿਲਾ ਸੂਆ ਵੱਛੀ ਆ, ਦੋ ਦੰਦ ਆ। ਤੇ ਐਨੂੰ ਲੈ ਜੀ ਵੀਰੇ ਟਰੈਕਟਰ ਵਾਲੇ ਪਾਸੇ। ਪਹਿਲਾਂ ਬਹੁਤ ਚੰਗਾ ਜਿਹੜਾ ਢਾਂਚਾ ਇਹਦਾ ਕਰਮਾਂ ਵਾਲੀ ਦਾ, ਵਜੂਦ ਵਜਾਦ ਵੱਛੀ ਦਾ, ਨੈਣ ਨਕਸ਼ ਵੱਛੀ ਦੇ, ਬਰੀਡ ਵਾਈਜ਼ ਬਹੁਤ ਚੰਗੀ ਆ। ਗਰਮੀ ਦਾ ਜਿਹੜਾ ਤੋਹਫਾ ਕਹਿ ਸਕਦੇ ਆ, ਕਿਉਂਕਿ ਇਹਨੇ ਗਰਮੀ ਵੀ ਨਹੀਂ ਮਨਾਉਣੀ। ਕੱਦ ਵੀ ਬਹੁਤ ਆ ਵੈੜੀ ਦਾ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਲੇਵੇ ਭਾਂਡੇ ਲੋ ਬਹੁਤ ਫਿਕਸ ਅਡਰ ਦੀ ਭੈਣ, ਪੱਟਾਂ ਦੇ ਸੰਨ ਵਾਲਾ ਲੇਵਾ ਜਿਹੜਾ ਕਰਮਾਂ ਵਾਲੀ ਨੂੰ ਲੱਗਾ ਹੋਇਆ, ਢਾਂਚੇ ਢੂੰਚੇ ਲੋ, ਕਿਉਂਕਿ ਇਹੋ ਜਿਹੀ ਵੈੜੀ ਤੋਕੜ ਗੱਭਣ ਕਰਕੇ ਵੀ ਚੰਗੇ ਰੁਪਈਆਂ ਦੇ ਵਿੱਚ ਵਿਕ ਜਾਂਦੀ ਆ ਮਿੱਤਰੋ। ਜਦੋਂ ਆਪਾਂ ਟਿਕਾਣੇ ਦੀ ਚੀਜ਼ ਨੂੰ ਰੱਖਾਂਗੇ, ਘਰੇ ਸਾਂਭਾਂਗੇ। ਫਿਰ ਦੂਜੀ ਗੱਲ ਇਹ ਆ ਵੀ ਬਾਈ ਇਹਨੇ ਬਿਮਾਰੀ ਬਹੁਤ ਘੱਟ ਕਵਰ ਕਰਨੀ ਆ, ਕਿਉਂਕਿ ਇਹਦਾ ਖੁੱਚਾਂ ਤੋਂ ਤਾਂਹ ਵਾਲਾ ਲੇਵਾ ਵਾ ਕਰਮਾਂ ਵਾਲੀ ਦਾ, ਤੇ ਬਰੀਕੀ ਬਰੂਕੀ ਅਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਸਾਰੀ ਵੈੜੀ। ਲਿਆ ਵੀਰੇ ਮੋੜ ਲਿਆ। ਤੇ ਲੇਵਾ ਤੁਹਾਨੂੰ ਮੈਂ ਇੱਕ ਵਾਰੀ ਨਜ਼ਦੀਕ ਤੋਂ ਕਰਕੇ ਫਿਰ ਵੀ ਵਿਖਾ ਦੇਣਾ। ਬਰੀਕੀ ਬਰੂਕੀ ਵੈੜ ਦੇ ਵਿੱਚ ਸਾਰੀ ਚੰਗੀ ਆ ਮਿੱਤਰੋ। ਇੱਥੇ ਬੰਨ੍ਹਦੇ ਬਈ ਸਾਹਮਣੇ। ਬਹੁਤ ਸੋਹਣਾ ਜਿਹੜਾ ਇਹਦਾ ਥਣ ਦਾ ਸਾਈਜ਼ ਆ, ਆਪਸੀ ਦੂਰੀ ਆ ਜਿਹੜੀ ਥਣਾਂ ਦੇ ਵਿੱਚ ਉਹ ਬਹੁਤ ਚੰਗੀ ਆ, ਤੁਸੀਂ ਦੇਖ ਵੀ ਸਕਦੇ ਆ ਮਿੱਤਰੋ। ਆ ਹੁਣ ਮੈਂ ਤੁਹਾਨੂੰ ਅੰਦਰ ਲੇਵਾ ਦਿਖਾ ਦਿੰਦਾ ਵੀਰੇ, ਪਿੱਛੋਂ ਕਰੀ ਪਈ ਆ ਇਹਨੂੰ।
ਘਰ ਦੀ ਬਣ ਲੈਣ।
ਬਹੁਤ ਸੋਹਣਾ ਜਿਹੜਾ ਇਹਦਾ ਡਿਜ਼ਾਈਨ ਆ, ਜਿੰਨੀ ਹੈਗੀ ਆ ਡਾਢੀ ਚੰਗੀ ਕਹਿ ਸਕਦਾ, ਕਿਉਂਕਿ ਵੈੜ ਦੇ ਵਿੱਚ ਬਰੀਕੀ ਆ ਜਿਹੜੀ ਉਹ ਕਮਾਲ ਦੀ ਆ ਮਿੱਤਰੋ। ਦੇਖ ਸਕਦੇ ਹੋ ਤੁਸੀਂ ਵੀ ਕਰਦੇ ਵੀਰੇ। ਦੇਖ ਸਕਦੇ ਹੋ ਲੇਵਾ ਲੂਵਾ ਥਣ ਥੁਣ, ਮੰਨ ਲਓ ਕਹਿਣ ਤੋਂ ਭਾਵ ਆ ਵੀ ਕਿਸੇ ਪਾਸਿਓਂ ਕਰਮ ਵਾਲੀ ਹੱਥ ਨਹੀਂ ਧਰਾਉਂਦੀ ਮਿੱਤਰੋ। ਤੇ ਵੱਛੀ ਇਹਦੇ ਮਗਰ, ਇੱਕ ਵਾਰੀ ਵੱਛੀ ਦੇ ਫਿਰ ਦਰਸ਼ਨ ਕਰ ਲਓ। ਤੇ 55,000 ਰੁਪਈਆ ਇਹਦਾ ਰੇਟ ਆ, ਜਿਹਦੇ ਵਿੱਚੋਂ ਲਾਡ ਪਿਆਰ ਮਾਣ ਤਾਣ ਹੋ ਜਾਊਗਾ। ਲਵਪ੍ਰੀਤ, ਨੰਬਰ ਦਈਂ ਵੀਰੇ।
ਵੀ ਆਪਣਾ ਨੰਬਰ 76962
76962 71635।
71635 ਬਾਈ। ਹਾਂਜੀ ਬਾਈ।
76962 71635 ਹੈ।
ਹਾਂਜੀ, ਹਾਂਜੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਨਵਾਂ ਰਾਮੂ ਵਾਲਾ, ਜ਼ਿਲ੍ਹਾ ਮੋਗਾ ਲੱਗਦਾ ਵਾ ਇਸ ਪਿੰਡ ਨੂੰ। ਧੰਨਵਾਦ, ਸ਼ੁਕਰੀਆ, ਜਿਉਂਦੇ।